ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਆਪ ਦੇ ਚੈਨਲ ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਕੁਝ ਅਜਿਹੀਆਂ ਗੱਲਾਂ ਸਾਂਝੀਆਂ ਕਰਾਂਗੇ ਜੋ ਕਿ ਬਾਥਰੂਮ ਦੇ ਨਾਲ ਜੁੜੀਆਂ ਹੋਈਆਂ ਨੇ। ਬਾਥਰੂਮ ਦੇ ਵਿੱਚ ਰੱਖੀਆਂ ਹੋਈਆਂ ਚੀਜ਼ਾਂ ਸਾਡੇ ਲਈ ਸ਼ੁਭ ਅਤੇ ਅਸ਼ੁਭਤਾ ਦਾ ਸੰਕੇਤ ਹਨ। ਅਸੀਂ ਉਹਨਾਂ ਬਾਰੇ ਅੱਜ ਤੁਹਾਡੇ ਨਾਲ ਵਿਸਤਾਰ ਸਹਿਤ ਜਾਣਕਾਰੀ ਸਾਂਝੀ ਕਰਾਂਗੇ। ਗਲਤੀ ਨਾਲ ਵੀ ਸਾਨੂੰ ਬਾਥਰੂਮ ਦੇ ਵਿੱਚ ਇਹ ਕੁਝ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ। ਇਹਨਾਂ ਦਾ ਸੰਬੰਧ ਸਾਡੇ ਘਰ ਦੇ ਵਿਚਲੀਆਂ ਨੈਗੇਟਿਵਿਟੀ ਨਾਲ ਤੇ ਘਰ ਵਿੱਚ ਮਤਲਬ ਕਿ ਆਰਥਿਕ ਤੰਗੀ ਦੇ ਨਾਲ ਤੇ ਪਰਿਵਾਰਕ ਮੈਂਬਰਾਂ ਦੀ ਬਿਮਾਰੀ ਦੇ ਨਾਲ ਜੁੜਿਆ ਹੋਇਆ ਹੈ। ਬਾਥਰੂਮ ਘਰ ਵਿੱਚ ਬਣਿਆ ਹੋਇਆ ਹੁੰਦਾ ਹੈ, ਉਹ ਸਾਡੇ ਲਈ ਬਹੁਤ ਅਹਿਮ ਭੂਮਿਕਾ ਨਿਭਾਉਂਦਾ ਹੈ। ਸਾਫ਼ ਸੁਥਰਾ ਬਾਥਰੂਮ ਘਰ ਵਿੱਚ ਪੋਜ਼ੀਟਿਵਿਟੀ ਲੈ ਕੇ ਆਉਂਦਾ ਹੈ, ਆਰਥਿਕ ਤੰਗੀ ਤੋਂ ਰਾਹਤ ਮਿਲਦੀ ਹੈ, ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਪਰ ਗੰਦਾ ਬਾਥਰੂਮ ਘਰ ਦੀ ਆਰਥਿਕ ਤੰਗੀ ਲੈ ਕੇ ਆਉਂਦਾ ਹੈ, ਬਿਮਾਰੀਆਂ ਲੈ ਕੇ ਆਉਂਦਾ ਹੈ ਤੇ ਘਰ ਵਿੱਚ ਨੈਗੇਟਿਵਿਟੀ ਦਾ ਪ੍ਰਵੇਸ਼ ਹੁੰਦਾ ਹੈ, ਜਿਸ ਕਾਰਨ ਸਾਨੂੰ ਘਰ ਦਾ ਬਾਥਰੂਮ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਨਹਾਉਣ ਦੇ ਬਾਅਦ ਹਮੇਸ਼ਾ ਆਪਣੇ ਬਾਥਰੂਮ ਦਾ ਦਰਵਾਜ਼ਾ ਬੰਦ ਕਰਕੇ ਰੱਖੋ, ਕਿਉਂਕਿ ਖੁੱਲ੍ਹਾ ਹੋਇਆ ਸਾਰਾ ਦਿਨ ਗੇਟ ਬਾਥਰੂਮ ਦਾ ਘਰ ਦੇ ਵਿੱਚ ਬਿਮਾਰੀ ਦਾ ਕਾਰਨ ਬਣਦਾ ਹੈ। ਅੱਜ ਆਪਾਂ ਤੁਹਾਨੂੰ ਬਾਥਰੂਮ ਦੇ ਨਾਲ ਜੁੜੀਆਂ ਹੋਈਆਂ ਉਹ ਗੱਲਾਂ, ਉਹ ਮਤਭੇਦ ਦੱਸਣ ਜਾ ਰਹੇ ਹੈਗੇ ਆ, ਜਿਸ ਨਾਲ ਪਰਿਵਾਰ ਵਿੱਚ ਸਾਡੇ ਵਿੱਚ ਗਰੀਬੀ ਵੱਧਦੀ ਹੈਗੀ ਆ, ਮਤਭੇਦ ਸਟਾਰਟ ਹੁੰਦੇ ਨੇ ਪਰਿਵਾਰ ਦੇ ਵਿੱਚ, ਆਰਥਿਕਤਾ ਤੰਗੀ ਆਉਂਦੀ ਹੈ ਤੇ ਸਾਡੇ ਸਰੀਰਕ ਪੱਖੋਂ ਬਿਮਾਰੀਆਂ ਸਾਨੂੰ ਘੇਰ ਲੈਂਦੀਆਂ ਨੇ। ਤਾਂ ਆਓ ਜਾਣੀਏ ਉਹ ਕਿਹੜੇ-ਕਿਹੜੇ ਕਾਰਨ ਹਨ ਜਿਨ੍ਹਾਂ ਨੂੰ ਸਾਨੂੰ ਨਹੀਂ ਕਰਨਾ ਚਾਹੀਦਾ। ਵਾਸਤੂ ਸ਼ਾਸਤਰ ਦੇ ਅਨੁਸਾਰ ਕੁਝ ਅਜਿਹੀਆਂ ਚੀਜ਼ਾਂ ਜਿਨ੍ਹਾਂ ਦਾ ਬਾਥਰੂਮ ਦੇ ਵਿੱਚ ਰੱਖਿਆ ਜਾਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਸਭ ਤੋਂ ਪਹਿਲਾਂ ਕੰਘਾ ਅਤੇ ਤੇਲ। ਕੰਘਾ ਤੇ ਤੇਲ ਆਪਾਂ ਬਾਥਰੂਮ ਦੇ ਵਿੱਚ ਅਕਸਰ ਲੋਕਾਂ ਦੇ ਘਰਾਂ ਦੇ ਵਿੱਚ ਦੇਖਿਆ ਗਿਆ ਹੈ। ਕੁਝ ਔਰਤਾਂ ਦੀ ਇਹ ਆਦਤ ਬਣੀ ਹੁੰਦੀ ਹੈ ਕਿ ਉਹ ਇਸ਼ਨਾਨ ਕਰਨ ਦੇ ਬਾਅਦ ਆਪਣੇ ਗਿੱਲੇ ਵਾਲਾਂ ਦੇ ਉੱਪਰ ਤੇਲ ਲਗਾ ਕੇ ਉਹਨਾਂ ਨੂੰ ਕੰਘੀ ਕਰ ਦਿੰਦੀਆਂ ਨੇ, ਜੋ ਕਿ ਵਾਸਤੂ ਸ਼ਾਸਤਰ ਦੇ ਅਨੁਸਾਰ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਹ ਸ਼ੁਭਤਾ ਦਾ ਸੰਕੇਤ ਨਹੀਂ ਹੈ। ਇਸ ਦੇ ਨਾਲ ਘਰ ਵਿੱਚ ਨੈਗੇਟਿਵਿਟੀ ਪੂਰਨ ਤੌਰ ਤੇ ਪ੍ਰਵੇਸ਼ ਕਰਦੀ ਹੈ। ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਇਸ ਚੀਜ਼ ਨੂੰ ਗਲਤ ਮੰਨਦੇ ਸਨ। ਕਦੇ ਵੀ ਤੁਹਾਡੇ ਘਰ ਦੇ ਵਿੱਚ ਕੋਈ ਪੁਰਾਣਾ ਬਜ਼ੁਰਗ ਹੋਵੇ ਤਾਂ ਉਹਨਾਂ ਨਾਲ ਇਸ ਬਾਰੇ ਗੱਲ ਜ਼ਰੂਰ ਕਰਕੇ ਦੇਖਿਓ, ਕਿਉਂਕਿ ਜਦ ਵੀ ਕੋਈ ਪਰਿਵਾਰ ਵਿੱਚ, ਪਿੰਡ ਵਿੱਚ ਜਾਂ ਕੋਈ ਵੀ ਮੌਤ ਹੁੰਦੀ ਸੀ ਤਾਂ ਉਸ ਮੁਰਦੇ ਦਾ ਇਸ਼ਨਾਨ ਕਰਨ ਦੇ ਬਾਅਦ ਉਹਦੇ ਗਿੱਲੇ ਵਾਲਾਂ ਨੂੰ ਤੇਲ ਲਾ ਕੇ ਗਿੱਲੇ ਵਾਲਾਂ ਨੂੰ ਹੀ ਕੰਘੀ ਕਰਿਆ ਜਾਂਦਾ ਸੀ, ਜੋ ਕਿ ਸ਼ੁਭ ਨਹੀਂ ਮੰਨਿਆ ਜਾਂਦਾ। ਅੱਜ ਕੱਲ੍ਹ ਦੀਆਂ ਔਰਤਾਂ ਬਾਥਰੂਮ ਦੇ ਵਿੱਚ ਗਿੱਲੇ ਵਾਲਾਂ ਨੂੰ ਹੀ ਕੰਘੀ ਕਰਦੀਆਂ ਨੇ ਤੇਲ ਲਾ ਕੇ, ਜੋ ਕਿ ਬਹੁਤ ਹੀ ਗਲਤ ਮੰਨਿਆ ਜਾਂਦਾ ਹੈ। ਇਹ ਨੈਗੇਟਿਵਿਟੀ ਦਾ ਸਭ ਤੋਂ ਵੱਡਾ ਕਾਰਨ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਸਾਡੇ ਬਾਥਰੂਮ ਵਿੱਚ ਕੰਘੀ ਤੇ ਤੇਲ ਦੀ ਸ਼ੀਸ਼ੀ ਨਹੀਂ ਹੋਣੀ ਚਾਹੀਦੀ। ਗਿੱਲੇ ਵਾਲਾਂ ਨੂੰ ਤੇਲ ਲਾ ਕੇ ਕੰਘੀ ਕਰਨਾ ਸਾਡੇ ਪਰਿਵਾਰ ਲਈ ਬਹੁਤ ਅਸ਼ੁਭ ਮੰਨਿਆ ਜਾਂਦਾ ਹੈ। ਇਸ ਦੇ ਨਾਲ ਸਾਨੂੰ ਕਿਸੇ ਮਾੜੀ ਘਟਨਾ ਦਾ ਸੰਕੇਤ ਵੀ ਆ ਸਕਦਾ ਹੈ, ਸਾਨੂੰ ਕੋਈ ਮਾੜੀ ਨਿਊਜ਼ ਵੀ ਮਿਲ ਸਕਦੀ ਹੈ ਜਾਂ ਪਰਿਵਾਰ ਵਿੱਚ ਵੀ ਕੋਈ ਮਾੜੀ ਘਟਨਾ ਘਟ ਸਕਦੀ ਹੈ। ਤਾਂ ਇਸ ਗੱਲ ਦਾ ਘਰ ਦੀਆਂ ਔਰਤਾਂ ਧਿਆਨ ਰੱਖਿਆ ਕਰਨ ਕਿ ਵਾਲ ਹਮੇਸ਼ਾ ਬਾਥਰੂਮ ਤੋਂ ਬਾਹਰ ਆ ਕੇ ਸੁਕਾ ਕੇ ਤੇਲ ਲਾ ਕੇ ਹੀ ਕੰਘੀ ਕੀਤੇ ਜਾਣ। ਕਈ ਵਾਰ ਸਾਡੇ ਬਾਥਰੂਮ ਦੇ ਵਿੱਚ ਟੁੱਟਿਆ ਹੋਇਆ ਸਮਾਨ ਪਿਆ ਹੁੰਦਾ ਹੈ ਫਾਲਤੂ ਦਾ, ਸਾਬਣਦਾਨੀ ਟੁੱਟੀ, ਕੰਘੀ ਹੋ ਗਈ, ਕੰਘੀ ਤਾਂ ਰੱਖਣੀ ਵੀ ਨਹੀਂ ਅਤੇ ਟੁੱਟੀ ਕੰਘੀ ਤਾਂ ਉਸ ਤੋਂ ਵੀ ਮਾੜੀ ਹੈਗੀ ਆ। ਟੁੱਟਿਆ ਹੋਇਆ ਬਰੱਸ਼, ਖਤਮ ਪੇਸਟ, ਟੁੱਟਿਆ ਹੋਇਆ ਟੁੱਟੇ ਹੋਏ ਸਾਬਣ ਦੇ ਛੋਟੇ ਛੋਟੇ ਟੁਕੜੇ, ਇਹ ਸਾਰੀਆਂ ਚੀਜ਼ਾਂ ਨੈਗੇਟਿਵਿਟੀ ਦਾ ਸੰਕੇਤ ਹਨ। ਇਸ ਦੇ ਨਾਲ ਸਾਡੇ ਪਰਿਵਾਰ ਦੇ ਉੱਪਰ ਬਿਮਾਰੀ ਆ ਸਕਦੀ ਹੈ, ਪਰਿਵਾਰ ਦਾ ਨੁਕਸਾਨ ਹੋ ਸਕਦਾ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਸਾਨੂੰ ਬਾਥਰੂਮ ਦੇ ਵਿੱਚ ਇਹ ਟੁੱਟਿਆ ਭੱਜਿਆ ਸਮਾਨ ਨਹੀਂ ਰੱਖਣਾ ਚਾਹੀਦਾ। ਕੁੱਲ ਮਿਲਾ ਕੇ ਸਾਨੂੰ ਬਾਥਰੂਮ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਕੋਈ ਵੀ ਧਾਰਮਿਕ ਗ੍ਰੰਥ ਜਾਂ ਕੋਈ ਵੀ ਮਤਲਬ ਇੱਦਾਂ ਦਾ ਪੇਜ, ਕੋਈ ਫੋਟੋ ਆਪਾਂ ਇੱਦਾਂ ਦੀ ਬਾਥਰੂਮ ਦੇ ਵਿੱਚ ਰੱਖ ਦਿੰਦੇ ਹਾਂ ਜੋ ਕਿ ਪਰਮਾਤਮਾ ਦੇ ਨਾਲ ਸੰਬੰਧਿਤ ਹੁੰਦੀ ਹੈ, ਜਿਹਦੇ ਉੱਪਰ ਪਰਮਾਤਮਾ ਦੇ ਕੁਝ ਸ਼ਬਦ ਲਿਖੇ ਹੋਏ ਹੁੰਦੇ ਹਨ ਜੋ ਪਵਿੱਤਰ ਹੁੰਦੇ ਹਨ, ਤਾਂ ਸਾਨੂੰ ਉਹ ਵੀ ਨਹੀਂ ਰੱਖਣੇ ਚਾਹੀਦੇ। ਉਸ ਦੇ ਨਾਲ ਘਰ ਵਿੱਚ ਨੈਗੇਟਿਵਿਟੀ ਆਉਂਦੀ ਹੈ, ਤਾਂ ਵੈਸੇ ਵੀ ਉਹ ਪਾਪ ਮੰਨਿਆ ਜਾਂਦਾ ਹੈ। ਉਸ ਬਾਥਰੂਮ ਦੇ ਵਿੱਚ ਆਪਾਂ ਇਸ਼ਨਾਨ ਕਰਨਾ ਹੁੰਦਾ ਹੈ, ਇਸ ਲਈ ਇਹੋ ਜਿਹੀਆਂ ਚੀਜ਼ਾਂ ਬਾਥਰੂਮ ਵਿੱਚ ਰੱਖਣ ਤੋਂ ਸੰਕੋਚ ਕੀਤਾ ਜਾਵੇ। ਅਤੇ ਬਾਕੀ ਆਪਾਂ ਬੈਡਰੂਮ ਦੇ ਵਿੱਚ ਬੈਡਰੂਮ ਦੀ ਕੰਧ ਉੱਪਰ ਗੁਰੂ ਮਹਾਰਾਜ ਦੀਆਂ ਫੋਟੋਆਂ ਲਾ ਦਿੰਦੇ ਹਾਂ ਜਾਂ ਕੁਝ ਸ਼ਬਦ ਲਾ ਦਿੰਦੇ ਹਾਂ, ਤਾਂ ਲਿਖ ਦਿੰਦੇ ਹਾਂ ਜਾਂ ਕੋਈ ਪੋਸਟਰ ਲਾ ਦਿੰਦੇ ਹਾਂ, ਤਾਂ ਉਹਨਾਂ ਚੀਜ਼ਾਂ ਤੋਂ ਵੀ ਸੰਕੋਚ ਕੀਤਾ ਜਾਵੇ। ਬੈਡਰੂਮ ਦੇ ਅੰਦਰ ਵੀ ਅਜਿਹੇ ਚਿੱਤਰ ਨਾ ਲਾਏ ਜਾਣ। ਵਾਸਤੂ ਸ਼ਾਸਤਰ ਦੇ ਅਨੁਸਾਰ ਅਜਿਹੇ ਚਿੱਤਰ ਸਾਡੇ ਲਈ ਬਹੁਤ ਹੀ ਗਲਤ ਸਾਬਿਤ ਹੋ ਸਕਦੇ ਹਨ, ਕਿਉਂਕਿ ਇਹ ਜਗ੍ਹਾ ਪਰਮਾਤਮਾ ਦੇ ਰੱਖਣ ਦੀ ਨਹੀਂ ਹੈ। ਫਾਲਤੂ ਫਾਲਤੂ ਦਾ ਸਮਾਨ ਹੈ ਜੋ ਉਹ ਬਾਥਰੂਮ ਵਿੱਚ ਰੱਖਣਾ ਸਭ ਤੋਂ ਅਸ਼ੁਭ ਮੰਨਿਆ ਜਾਂਦਾ ਹੈ।
ਧੋਣ ਵਾਲੇ ਕੱਪੜੇ, ਨਹਾਉਣ ਦੇ ਬਾਅਦ ਆਪਾਂ ਧੋਣ ਵਾਲੇ ਕੱਪੜੇ ਕਿੱਲੀਆਂ 'ਤੇ ਟੰਗ ਕੇ ਆ ਬਾਥਰੂਮ 'ਚੋਂ ਬਾਹਰ ਆ ਜਾਂਦੇ ਹਾਂ, ਤਾਂ ਉਹ ਵੀ ਨਹੀਂ ਕਰਨਾ ਚਾਹੀਦਾ। ਉਹ ਧੋਣ ਵਾਲੇ ਕੱਪੜਿਆਂ ਨੂੰ ਤੁਰੰਤ ਕਿੱਲੀਆਂ ਤੋਂ ਹਟਾਇਆ ਜਾਵੇ, ਨਹੀਂ ਤਾਂ ਸਾਨੂੰ ਦੁੱਖਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਬਿਮਾਰੀ ਧੜਾ ਧੜ ਸਾਡੇ ਉੱਪਰ ਆ ਸਕਦੀ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਅਜਿਹੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਬਾਥਰੂਮ ਦੇ ਵਿੱਚ। ਉਹਨੂੰ ਬਾਥਰੂਮ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ, ਉਹਨੂੰ ਗੰਦਾ ਨਹੀਂ ਕਰਨਾ ਚਾਹੀਦਾ। ਮੈਂ ਆਸ਼ਾ ਕਰਦੀ ਹਾਂ ਕਿ ਤੁਹਾਨੂੰ ਮੇਰੀ ਦਿੱਤੀ ਹੋਈ ਜਾਣਕਾਰੀ ਪਸੰਦ ਆਈ ਹੋਵੇਗੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ। ਜਿਹੜੇ ਸਾਡੇ ਚੈਨਲ ਉੱਪਰ ਨਵੇਂ ਨੇ, ਉਹ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਧੰਨਵਾਦ ਜੀ।